ਵੀਡੀਓ ਦੇਖਣ ਵਾਲੇ ਸਾਰੇ ਹੀ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਅੱਜ ਅਸੀਂ ਤੁਹਾਡੀ ਮੁਲਾਕਾਤ ਉਹ ਸ਼ਖਸ ਦੇ ਨਾਲ ਕਰਵਾਉਣ ਜਾ ਰਹੇ ਹਾਂ ਜੋ ਵਿਦੇਸ਼ ਦੀ ਧਰਤੀ ਨੂੰ ਛੱਡ ਕੇ pig ਫਾਰਮ ਦਾ ਧੰਦਾ ਸ਼ੁਰੂ ਕਰਨਾ ਚਾਹੁੰਦਾ ਤੇ ਉਹ ਨਿਰਮਲ ਸਿੰਘ ਜੀ ਕੋਲ ਪਹੁੰਚਿਆ ਹੋਇਆ ਹੈ, ਜੋ ਕਿ ਮਾਲਵਾ pig ਫਾਰਮ ਦੇ ਓਨਰ ਨੇ ਤੇ ਕਾਫੀ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੇ ਨੇ। ਆਓ ਦੋਸਤੋ, ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ ਤੇ ਸ਼ੇਅਰ ਜ਼ਰੂਰ ਕਰਿਓ। ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੱਥੋਂ ਪਹੁੰਚੇ ਹੋਏ ਹੋ ਤੁਸੀਂ?
ਬਾਈ ਜੀ, ਮੇਰਾ ਨਾਮ ਬਲਰਾਜ ਸਿੰਘ ਭੱਟੀ ਹੈ ਤੇ ਮੈਂ ਥਰਮਲ ਕਲੋਨੀ ਦੇ ਨਾਲ ਬਠਿੰਡੇ 'ਚ ਰਹਿਣਾ ਗਾ ਤੇ ਮੈਂ ਵੀ ਬਾਈ ਵਾਂਗੂ ਹੀ ਬਾਹਰੋਂ ਰਿਟਰਨ ਹੈਗਾ ਗਾ ਤੇ ਮੈਂ ਹੁਣ ਆ ਕੇ ਕੰਮ ਕਰਨ ਦਾ ਸੋਚਿਆ।
ਤੁਸੀਂ ਹੁਣ ਮਾਲਵਾ pig ਫਾਰਮ ਦੇ ਉੱਪਰ ਵੀਰ ਜੀ ਹੋਰਾਂ ਕੋਲ ਪਹੁੰਚੇ ਹੋ।
ਜੀ।
ਕਿਸ ਪਰਪਸ ਦੇ ਲਈ ਤੁਸੀਂ ਇੱਥੇ ਆਏ ਹੋ?
ਬਾਈ ਜੀ, ਮੈਂ ਦੋ ਤਿੰਨ ਚੀਜ਼ਾਂ ਬਾਰੇ ਜਾਣਨਾ ਸੀਗਾ। ਇੱਕ ਇਹ ਕਿਹੜੀ ਨਸਲ ਹੁੰਦੀ ਹੈ, ਕਿੰਨਾ ਇਹ ਖਾਂਦੀ ਹੈ, ਕਿਸ ਤਰ੍ਹਾਂ ਦਾ ਜਿਹੜਾ ਇਹਦਾ ਪਹਿਰਾਵਾ ਰੱਖਣਾ, ਕਿਸ ਤਰ੍ਹਾਂ ਦਾ ਸਾਨੂੰ ਡਿਜ਼ਾਈਨ ਕਰਨਾ ਚਾਹੀਦਾ ਗਾ। ਸੋ ਹੋਰ ਨਿੱਕੀਆਂ ਨਿੱਕੀਆਂ ਬਹੁਤ ਸਾਰੀਆਂ ਚੀਜ਼ਾਂ ਆਈਆਂ, ਜਿਵੇਂ ਇਹਨੂੰ ਕਿਹੜੀ ਬਿਮਾਰੀ ਲੱਗਦੀ ਹੈ, ਜੇ ਬਿਮਾਰੀ ਲੱਗਦੀ ਆ ਤਾਂ ਉਹਦੇ ਲਈ ਵੈਕਸੀਨੇਸ਼ਨ ਕਿਸ ਤਰ੍ਹਾਂ ਦੀ ਹੁੰਦੀ ਹੈ, ਹਨਾ, ਜਾਂ ਬੁਖਾਰ ਹੋ ਗਿਆ ਤਾਂ ਉਹਦੇ ਲਈ ਕਿਹੜੀ ਚੀਜ਼ ਇਹਨੂੰ ਦੇ ਸਕਦੇ ਆ, ਨਹੀਂ ਦੇ ਸਕਦੇ। ਤਾਂ ਉਹ ਹੋਰ ਕਾਫੀ ਸਾਰੀਆਂ ਚੀਜ਼ਾਂ ਆਈਆਂ ਜਿਹੜੀਆਂ ਮੇਰੇ ਦਿਮਾਗ 'ਚ ਚੱਲੀ ਜਾਂਦੀਆਂ।
ਤੁਸੀਂ ਵੀਰ ਹੋਰਾਂ ਕੋਲ ਜਿਹੜੀ ਉਹ ਕਾਫੀ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਦੇ ਲਈ ਇਹਨਾਂ ਕੋਲ ਪਹੁੰਚੇ ਹੋ।
ਜੀ।
ਕਾਫੀ ਸਾਰੇ ਹੋਰ ਵੀ pig ਫਾਰਮ ਨੇ ਜੋ ਬਠਿੰਡੇ ਜ਼ਿਲ੍ਹੇ ਦੇ ਵਿੱਚ ਨੇ, ਤੁਸੀਂ ਵੀਰ ਹੋਰਾਂ ਨੂੰ ਹੀ ਕਿਉਂ ਚੂਜ਼ ਕੀਤਾ?
ਅਸਲ 'ਚ ਨਾ ਮੇਰਾ ਇੱਕ ਕੋਈ ਰਿਸ਼ਤੇਦਾਰ ਆ, ਉਹਨਾਂ ਨੇ ਇਹਨਾਂ ਦੀ ਇੱਕ ਵੀਡੀਓ ਦੇਖੀ ਸੀਗੀ। ਸੋ ਉਹ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਨੇ ਮੈਨੂੰ ਇੱਕ ਲਿੰਕ ਸੈਂਡ ਕੀਤਾ ਤਾਂ ਮੈਂ ਉਹ ਵੀਡੀਓ ਦੇਖੀ। ਮੈਨੂੰ ਲੱਗਿਆ ਵੀ ਇਹ ਬਠਿੰਡੇ ਦੇ ਨੇੜੇ ਆ ਔਰ ਨੇੜੇ ਵਾਲਾ ਬੰਦਾ ਜਿਹੜਾ ਉਹ ਐਗਜ਼ੈਕਟਲੀ ਜਾਣਕਾਰੀ ਦਿੰਦਾ ਗਾ, ਦੂਸਰੇ ਬਜਾਏ ਇਸ ਦੇ ਕਿ ਮੈਨੂੰ ਕਿਸੇ ਨੇ ਦੱਸਿਆ ਸੀ ਲੁਧਿਆਣੇ ਇੱਕ ਬਹੁਤ ਵੱਡਾ ਫਾਰਮ ਹੈ, ਤਾਂ ਉਹਨਾਂ ਦਾ ਜਿਹੜਾ pig ਹੈਗਾ ਗਾ ਉਹ ਜਾਂਦਾ 150 ਰੁਪਏ ਤੋਂ ਲੈ ਕੇ 170 ਰੁਪਏ ਦੇ ਆਸ-ਪਾਸ ਪ੍ਰਤੀ ਕਿਲੋ, ਖੜੇ ਦਾ ਖੜਾ। ਤਾਂ ਮੈਂ ਉੱਥੇ ਜਾਣ ਦੀ ਬਜਾਏ ਮੈਨੂੰ ਲੱਗਿਆ ਵੀ ਇੱਥੋਂ ਜਾਣਕਾਰੀ ਜ਼ਿਆਦਾ ਵਧੀਆ ਮਿਲੂਗੀ। ਸੋ ਇਸ ਕਰਕੇ ਮੈਂ ਨਿਰਮਲ ਸਿੰਘ ਜੀ ਕੋਲੇ ਆਇਆ।
ਤੁਸੀਂ ਹੁਣ ਇੱਕ ਨਵਾਂ ਫਾਰਮ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਵੈਸੇ ਹੀ ਤੁਸੀਂ ਦੇਖਣ ਆਏ ਹੋ ਵੀ ਕਿਸ ਤਰ੍ਹਾਂ ਦਾ ਜੋ ਮੈਨੇਜਮੈਂਟ ਵੀਰਾਂ ਨੇ ਕੀਤੀ ਹੋਈ ਹੈ?
ਮੈਂ ਬਾਈ ਜੀ ਫਾਰਮ ਸ਼ੁਰੂ ਕਰਨਾ ਹੈ, ਉਸੇ ਵਾਸਤੇ ਮੈਂ ਇਹ ਜਾਣਕਾਰੀ ਜਿਹੜੀ ਇਕੱਠੀ ਕਰਦਾ ਫਿਰਦਾ। ਪਹਿਲੇ ਮੈਂ ਇੰਟਰਨੈਟ ਦੇ ਥਰੂ ਥੋੜੀ ਜਾਣਕਾਰੀ ਇਕੱਠੀ ਕੀਤੀ ਸੀਗੀ, ਬਟ ਉੱਥੋਂ ਮੈਂ ਸੰਤੁਸ਼ਟ ਨਹੀਂ ਸੀਗਾ, ਕਿਉਂਕਿ ਜਿਹੜੀ ਫਿਜ਼ੀਕਲੀ ਕੋਈ ਚੀਜ਼ ਮਿਲ ਜਾਣਾ ਔਰ ਇੰਟਰਨੈਟ ਦੇ ਤੁਸੀਂ ਦੇਖਣੀ, ਉਹਦੇ 'ਚ ਬੜਾ ਵੱਡਾ ਅੰਤਰ ਹੁੰਦਾ ਗਾ। ਸੋ ਮੈਂ ਇਸ ਕਰਕੇ ਵੀਰ ਕੋਲੇ ਆਇਆ ਸੀ।
ਵੀਰ ਜੀ, ਅਸੀਂ ਤੁਹਾਡਾ ਡਰੈਸ ਅਪ ਵੀ ਦੇਖ ਰਹੇ ਹਾਂ, ਤੁਸੀਂ ਇੱਕ ਪੈਨ ਔਰ ਕਾਪੀ ਲੈ ਕੇ ਪਹੁੰਚੇ ਹੋਏ ਹੋ। ਇਸ ਤੋਂ ਇਹ ਅਸੀਂ ਅਨੁਮਾਨ ਲਾ ਸਕਦੇ ਹਾਂ ਵੀ ਤੁਸੀਂ ਕਾਫੀ ਜਿਹੜੇ ਉਹ ਪੜ੍ਹੇ ਲਿਖੇ ਹੋ। ਤੇ ਤੁਸੀਂ ਸਾਨੂੰ ਆਪਣੀ ਡਿਟੇਲ ਦੱਸੋ ਵੀ ਤੁਸੀਂ ਬੈਕਗ੍ਰਾਉਂਡ ਦੇ ਉੱਤੇ ਪਹਿਲਾਂ ਕੀ ਕਰਦੇ ਸੀਗੇ?
ਪਹਿਲਾਂ ਤਾਂ ਮੈਂ ਮੈਡੀਕਲ ਲਾਈਨ 'ਚ ਸੀਗਾ ਬਾਈ ਜੀ। ਉਸ ਤੋਂ ਬਾਅਦ ਮੈਂ ਇੱਥੋਂ ਕੰਮ ਛੱਡ ਕੇ ਮੈਂ ਬਾਹਰ ਚਲਾ ਗਿਆ ਸੀਗਾ।
5 ਸਾਲਾਂ ਬਾਅਦ ਮੈਂ ਉੱਥੋਂ ਵਾਪਸ ਆਇਆਂਗਾ ਔਰ ਥੋੜਾ ਥੋੜਾ ਕਰਦੇ ਕਰਦੇ ਮੈਨੂੰ ਲੱਗਿਆ ਵੀ ਬਾਹਰ ਜਾ ਕੇ ਕਰਨ ਦੀ ਬਜਾਏ ਕੁਝ ਆਪਣੀ ਕੰਟਰੀ ਦੇ ਵਿੱਚ ਕੀਤਾ ਜਾਵੇ ਤਾਂ ਉਹ ਜ਼ਿਆਦਾ ਵਧੀਆ ਹੈਗਾ ਗਾ। ਬਜਾਏ ਇਸ ਦੇ ਮੈਂ 5 ਸਾਲ ਬਾਹਰ ਗਾਲ ਕੇ ਆਇਆਂਗਾ, ਉੱਥੇ ਮੈਨੂੰ ਬਹੁਤਾ ਬਹੁਤਾ ਕੁਝ ਮਿਲਿਆ ਨਹੀਂ ਹੈ। ਸੋ ਮੇਰਾ ਹੁਣ ਕੁੱਲ ਮਿਲਾ ਕੇ ਕੰਮ ਕਰਨ ਦਾ ਇੱਥੇ ਹੀ ਇਰਾਦਾ ਹੈ।
ਓਕੇ ਸਰ, ਤੁਸੀਂ ਸ਼ੁਰੂ ਕਰ ਸਕਦੇ ਹੋ। ਵੀਰ ਜੀ ਹੋਰਾਂ ਤੋਂ ਤੁਸੀਂ ਕੀ ਜਾਣਕਾਰੀ ਲਓਗੇ, ਅਸੀਂ ਇਸ ਨੂੰ ਪੂਰਾ ਰਿਕਾਰਡ ਕਰਾਂਗੇ।
ਠੀਕ ਹੈ। ਬਾਈ ਜੀ, ਮੈਂ ਪੁੱਛਣਾ ਸੀ ਇਹ ਕਿਹੜੀ ਨਸਲ ਕਿਹੜੀ ਹੈ?
ਨਸਲ ਵੀਰੇ ਇਹ ਇੰਗਲੈਂਡ ਦੇ ਯਾਰਕਸ਼ਾਇਰ ਏਰੀਏ ਦੀ ਹੈ। ਇੰਗਲੈਂਡ ਦੇ ਯਾਰਕਸ਼ਾਇਰ ਦੇ ਵਿੱਚ ਇਹਦਾ ਜਨਮ ਹੋਇਆ ਤੇ ਉੱਥੋਂ ਹੀ ਨਾਮ ਪਿਆ ਇਹਦਾ, ਯਾਰਕਸ਼ਾਇਰ ਨਸਲ ਆ ਇਹ।
ਯਾਰਕਸ਼ਾਇਰ।
ਯਾਰਕਸ਼ਾਇਰ ਨਸਲ, ਹਾਂਜੀ।
ਯਾਨੀ ਇਹਨੂੰ ਯਾਰਕ ਸਿਟੀ ਵੀ ਕਿਹਾ ਜਾ ਸਕਦਾ ਹੈ ਜੇ ਇੰਗਲਿਸ਼ ਲੈਂਗੁਏਜ ਦੇ ਵਿੱਚ ਕਿਹਾ ਜਾ
ਇੰਗਲਿਸ਼ ਦੇ ਲੈਂਗੁਏਜ, ਪਰ ਨਹੀਂ, ਇੱਕ ਇਹਦਾ ਜਿਹੜਾ ਪਰਫੈਕਟ ਨਾਮ ਚੱਲ ਰਿਹਾ ਪਿੱਛੇ ਤੋਂ ਯਾਰਕਸ਼ਾਇਰ ਤੇ ਹੀ ਚੱਲ ਰਿਹਾ।
ਯਾਰਕ ਸ਼ਹਿਰ ਤੇ ਮਤਲਬ ਉਹ ਤਾਂ ਪੰਜਾਬੀ 'ਚ ਹੋ ਗਿਆ ਨਾ, ਯਾਰਕ ਸ਼ਹਿਰ ਹੈ ਜਾਂ ਹਨਾ, ਤਾਂ ਆਪਾਂ ਇਹਨੂੰ ਅੰਗਰੇਜ਼ੀ 'ਚ ਯਾਰਕ ਸਿਟੀ ਕਿਹਾ ਜਾ ਸਕਦਾ?
ਨਹੀਂ, ਇੰਗਲਿਸ਼ ਦੇ ਵਿੱਚ ਮੰਨ ਲਓ ਜਿਹੜਾ ਆਪਣਾ ਨਾਂ ਹੈ ਉਹ ਆਪਾਂ ਕਿਸੇ ਦਾ ਨਾਮ ਯਾਰਕਸ਼ਾਇਰ ਹੀ ਰਹੂਗਾ। ਨਾਮ ਨੂੰ ਇੰਗਲਿਸ਼ ਤੇ ਪੰਜਾਬੀ ਚ ਆਪਾਂ ਨਹੀਂ ਕਨਵਰਟ ਕਰ ਸਕਦੇ।
ਓਕੇ।
ਹਾਂਜੀ, ਯਾਰਕਸ਼ਾਇਰ ਤੁਸੀਂ ਲਿਖ ਸਕਦੇ ਹੋ ਇਹ ਬਰੀਡ ਦਾ ਨਾਮ।
ਤੇ ਇਹ ਬਾਈ ਜੀ ਡੇਲੀ ਕਿੰਨੀ ਫੀਡ ਲੈਂਦੀਆਂ?
ਡੇਲੀ ਜਿੱਦਾਂ ਆਹ ਪ੍ਰੈਗਨੈਂਟ ਫੀਮੇਲ ਨੇ, ਇਹਨੂੰ ਕਿਲੋ ਸਵੇਰੇ ਫੀਡ ਪਾਉਣੇ ਆ ਤੇ ਕਿਲੋ ਸ਼ਾਮ ਨੂੰ ਪਾਉਣੇ ਆ।
2 ਕਿਲੋ।
2 ਕਿਲੋ ਪਰ ਡੇ ਦੀ ਫੀਡ।
ਤੇ ਇਹ ਜਿਹੜਾ ਇਹਨਾਂ ਦੀ ਫੀਡ ਆ, ਉਹਦੇ ਚ ਹੁੰਦਾ ਕੀ ਕੁਛ ਹੈ?
ਇਹਨਾਂ ਦੀ ਫੀਡ ਵੈਸੇ ਤਾਂ ਤੁਸੀਂ ਘਰ ਦੀ ਵੀ ਤਿਆਰ ਕਰ ਸਕਦੇ ਹੋ, ਲੇਕਿਨ ਅੱਜ ਕੱਲ ਤਾਂ ਮਾਰਕੀਟ ਦੇ ਵਿੱਚ ਕਾਫੀ ਵਧੀਆ ਫੀਡ ਆ ਰਹੀ ਹੈ ਤੇ ਮੈਂ ਵੀ ਉਹੀ ਫੀਡ ਰਾਇਲ ਗ੍ਰੀਨ ਦੀ ਫੀਡ ਯੂਜ਼ ਕਰ ਰਿਹਾ ਤੇ ਹੋਰ ਵੀ ਤਿੰਨ ਚਾਰ ਕੰਪਨੀਆਂ ਦੀ ਆਉਂਦੀ ਹੈ, ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ ਉਹ ਤੁਸੀਂ ਯੂਜ਼ ਕਰ ਸਕਦੇ ਹੋ। ਅਗਰ ਘਰ ਦੀ ਫੀਡ ਤੁਸੀਂ ਤਿਆਰ ਕਰਨਾ ਚਾਹੋ ਤਾਂ ਤੁਸੀਂ ਮੱਕੀ, ਸੋਇਆ ਖਲ ਤੇ mineral mixture, wheat trim, sweet glucose, ਇਹਨਾਂ ਦੇ ਇੱਕ ਫਾਰਮੂਲਾ ਹੈਗਾ ਮੇਰੇ ਕੋਲੇ, ਮੈਂ ਤੁਹਾਨੂੰ WhatsApp ਰਾਹੀਂ ਸ਼ੇਅਰ ਕਰ ਦੂੰਗਾ। ਇਹ ਚੀਜ਼ਾਂ ਪਾ ਕੇ ਤੁਸੀਂ ਤਿਆਰ ਕਰ ਸਕਦੇ ਹੋ, ਜਿਹਦੀ ਅੱਜ ਦੇ ਸਮੇਂ ਦੇ ਵਿੱਚ ਕਾਸਟ ਲਗਭਗ 25 ਕੁ ਰੁਪਏ ਦੇ ਅਰਾਊਂਡ ਪਰ ਕੇਜੀ ਦੀ ਪਊਗੀ।
ਤੇ ਦੂਸਰਾ ਬਾਈ ਜੀ, ਇਹ ਜਿਵੇਂ ਮੰਨ ਲਓ ਆਪਾਂ ਪ੍ਰੈਗਨੈਂਸੀ ਦੀ ਗੱਲ ਕਰਦੇ ਹਾਂ ਤਾਂ ਪ੍ਰੈਗਨੈਂਸੀ ਇਹ ਕਿੰਨੇ ਸਾਲ 'ਚ ਕਿੰਨੇ ਵਾਰੀ ਬੱਚੇ ਦਿੰਦੀਆਂ ਗੀਆਂ?
ਇਹ ਸਾਲ 'ਚ ਦੋ ਵਾਰੀ ਬੱਚੇ ਦਿੰਦੀਆਂ ਨੇ ਵੀਰੇ, ਤੇ ਇੱਕ ਵਾਰੀ ਜਦੋਂ ਆਪਾਂ ਕ੍ਰਾਸ ਕਰਵਾ ਦਿੰਦੇ ਆ, ਉਦੋਂ ਬਾਅਦ ਲਗਭਗ 114 ਦਿਨ ਲੈਂਦੀ ਹੈ ਸੂਣ ਲਈ।
114 ਦਿਨ।
114 ਦਿਨ ਲੈਂਦੀ ਆ।
ਤੇ ਦੂਸਰਾ ਜਿਹੜਾ ਇਹਦਾ ਬੱਚੇ, ਜਿਵੇਂ ਇਹਦਾ weight gain ਹੋਣਾ, ਤਾਂ ਉਹ ਜਿਵੇਂ ਛੋਟੇ ਬੱਚੇ ਹੁੰਦੇ ਆ ਤਾਂ ਉਹ ਕਿੰਨੇ ਇੱਕ ਵਾਰੀ 'ਚ ਇਹ ਪੈਦਾ ਕਰਦੀ ਹੈ?
ਇਹ ਅਗਰ ਤੁਹਾਡੇ ਕੋਲੇ ਪਿਓਰ ਬਰੀਡ ਹੈਗੀ ਹੈ ਤੇ ਵਧੀਆ ਕੁਆਲਿਟੀ ਦੇ ਸਾਹਨ ਸੂਰ ਤੋਂ ਇਹ ਕ੍ਰਾਸ ਕਰਵਾਈ ਗਈ ਆ, ਤਾਂ ਲਗਭਗ ਮੰਨ ਲਓ ਕਿਸੇ ਨੇ 11 ਬੱਚੇ ਦੇ ਤੇ ਕਿਸੇ ਨੇ 12 ਦੇ ਤੇ ਕੋਈ 8-9 ਚਰੇਗੀ। ਜਿਹੜੀ ਓਵਰਆਲ ਆਪਾਂ ਫਾਰਮ ਦੀ ਐਵਰੇਜ ਕੱਢਾਂਗੇ, ਉਹ 10-11 ਬੱਚਿਆਂ ਦੀ ਆ ਜਾਂਦੀ ਹੈ। 10 ਦੀ ਤੁਸੀਂ ਮੰਨ ਕੇ ਚੱਲੋ, 10 ਦੀ ਐਵਰੇਜ ਬੜੀ ਆਸਾਨੀ ਨਾਲ ਆ ਜਾਂਦੀ ਹੈ।
ਠੀਕ ਆ ਬਾਈ ਜੀ।
ਤੇ ਹੋਰ ਸੀਗਾ ਬਾਈ ਜੀ ਥੋੜ੍ਹੀਆਂ ਜਿਹਾ, ਜਿਵੇਂ ਇਹਨਾਂ ਨੂੰ ਬੁਖਾਰ ਹੋਣਾ ਤਾਂ ਉਹਦਾ ਫਿਰ ਕੀ ਕਿਸ ਤਰ੍ਹਾਂ ਇਹਨਾਂ ਨੂੰ ਟਰੀਟ ਕੀਤਾ ਜਾਂਦਾ?
ਹੂੰ ਹੂੰ
ਕੋਈ ਤੁਸੀਂ ਡਾਕਟਰ ਬੁਲਾਉਂਦੇ ਆ ਜਾਂ ਆਪ ਹੀ ਕੁਝ ਟਰੀਟ ਕਰ ਲੈਂਦੇ ਹੋ?
ਨਹੀਂ ਨਹੀਂ ਵੀਰੇ, ਮੈਂ ਪ੍ਰਾਈਵੇਟ ਟ੍ਰੇਨਿੰਗ ਕੀਤੀ ਹੋਈ ਸੀ, ਉੱਥੇ ਮੈਨੂੰ ਸਾਰਾ ਕੁਝ ਪ੍ਰੈਕਟੀਕਲੀ ਉਹਨਾਂ ਨੇ ਮੈਡੀਕਲ ਦੇ ਬਾਰੇ ਅਲੱਗ ਦੱਸਿਆ, ਜਾਨਵਰ ਦੀ ਕੇਅਰ ਕਰਨ ਬਾਰੇ ਅਲੱਗ ਦੱਸਿਆ।
ਠੀਕ ਹੈ।
ਤੇ ਮੰਨ ਲਓ ਜਦੋਂ ਜਾਨਵਰ ਨੂੰ ਬੁਖਾਰ ਹੋ ਗਿਆ, ਹੁਣ ਇਹ ਸਾਰੇ ਆਪਣੀ ਫੀਡ ਖਾ ਚੁੱਕੇ ਆ। ਜਦੋਂ ਤੁਸੀਂ ਫੀਡ ਪਾਓਗੇ, ਉਹ ਜਿਹੜੇ ਨੂੰ ਬੁਖਾਰ ਹੋਊਗਾ ਉਹ ਫੀਡ ਨਹੀਂ ਖਾਂਦਾ, ਉਹ ਅੰਦਰ ਹੀ ਪਿਆ ਰਹੂਗਾ। ਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਕਰ ਸਕਦੇ ਹੋ, ਜਸਟੀਫਾਈ ਕਰ ਸਕਦੇ ਹੋ ਕਿ ਇਸ ਜਾਨਵਰ ਨੂੰ ਬੁਖਾਰ ਆ। ਉਹਦਾ ਟੈਂਪਰੇਚਰ ਚੈੱਕ ਕਰੋਗੇ, ਉਹਦਾ ਟੈਂਪਰੇਚਰ ਅਪ ਜਾਂ ਡਾਊਨ ਹੋਇਆ ਤਾਂ ਤੁਸੀਂ ਉਹਦਾ ਟਰੀਟਮੈਂਟ ਕਰ ਸਕਦੇ ਹੋ। ਬੁਖਾਰ ਦੇ ਲਈ ਪੈਰਾਸੀਟਾਮੋਲ ਇੰਜੈਕਸ਼ਨ ਆਉਂਦਾ, ਹੋਰ ਵੀ ਕਾਫੀ ਕੰਪਨੀਆਂ ਦੇ ਇੰਜੈਕਸ਼ਨ ਆਉਂਦੇ ਨੇ।
ਹੂੰ
ਇੱਕ ਤਾਂ ਬੁਖਾਰ ਵਾਲਾ ਇੰਜੈਕਸ਼ਨ ਦੇ ਕੇ, ਇੱਕ ਐਂਟੀਬਾਇਓਟਿਕ ਨਾਲ ਦੇ ਕੇ ਤੇ ਉਹਦਾ ਟਰੀਟਮੈਂਟ ਕਰ ਸਕਦੇ ਹੋ।
ਠੀਕ ਹੈ ਬਾਈ ਜੀ, ਧੰਨਵਾਦ, ਧੰਨਵਾਦ।
ਹਾਂਜੀ।
ਤੇ ਬਾਈ ਜੀ ਮੈਂ ਇਹ ਜਿਵੇਂ ਨਵਾਂ ਫਾਰਮ ਬਣਾਉਣਾ ਤਾਂ ਇਹਦੇ ਕਿਸ ਕਿਸ ਟਾਈਪ ਤੇ ਜਿਹੜੇ ਤੁਸੀਂ ਆਹ ਖਾਨੇ ਬਣਾਏ ਹੋਏ ਆ, ਕਿਵੇਂ ਬਣੇ ਹੋਏ ਆ ਤੇ ਇਹਦਾ ਕੀ ਬਣਾਉਣ ਦਾ ਕਾਰਨ ਕੀ ਆ ਇਸ ਤਰ੍ਹਾਂ?
ਇਹ ਬਣਾਉਣ ਦਾ ਵੀਰੇ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਬਣਾਉਣ ਦੇ ਕਾਰਨ ਤੇ। ਮੰਨ ਲਓ ਉਹ ਛੋਟੇ ਬੱਚੇ ਆ ਤੇ ਆਹ ਵੱਡੀਆਂ ਸੂਰੀਆਂ ਨੇ। ਜਿਹੜੇ ਛੋਟੇ ਬੱਚੇ ਆ ਤੇ ਇਹ ਵੱਡੀਆਂ ਸੂਰੀਆਂ ਦੇ ਨਾਲ ਆਪਾਂ ਇੱਕ ਪਾਸੇ ਰੱਖਾਂਗੇ ਤਾਂ ਵੱਡੀਆਂ ਸੂਰੀਆਂ ਵੱਧ ਪਾਵਰਫੁੱਲ ਨੇ, ਤੇ ਜਦੋਂ ਫੀਡ ਪਾਵਾਂਗੇ ਤੇ ਆਪਸ ਵਿੱਚ ਦੀ ਲੜਨਗੀਆਂ, ਛੋਟੇ ਬੱਚਿਆਂ ਦੇ ਦੰਦ ਦੁੰਦ ਮਾਰ ਕੇ ਜ਼ਖਮ ਕਰ ਦੇਣਗੀਆਂ ਤੇ ਛੋਟੇ ਬੱਚਿਆਂ ਨੂੰ ਕੋਈ ਫੀਡ ਨਹੀਂ ਖਾਣ ਦੇਣੀਆਂ। ਮਤਲਬ ਇਹ ਫੀਡ ਵੱਧ ਖਾ ਜਾ ਕਰਨਗੀਆਂ, ਇਹ ਵੱਧ ਖਾ ਕੇ ਮੁੱਕ ਮਾਰਨਗੀਆਂ ਤੇ ਉਹ ਘੱਟ ਮਿਲਣ ਦੇ ਕਾਰਨ ਉਹਨਾਂ ਦੀ ਗਰੋਥ ਘੱਟ ਹੋਊਗੀ, ਇਹ ਕਾਰਨ ਹੈ। ਤੇ ਬਾਕੀ ਜਿਹੜੇ ਆਪਾਂ ਇਹ ਬਣਾਏ ਹੋਏ ਨੇ, 10 ਫੁੱਟ ਦੀ ਆਪਾਂ ਚਾਦਰ ਪਾਈ ਹੋਈ ਹੈ ਸੀਮੈਂਟਡ, 10 ਫੁੱਟ ਅੰਦਰੋਂ ਇਹਨਾਂ ਨੂੰ ਕਵਰ ਕਰਿਆ, ਮੀਂਹ ਕਣੀ ਦੇ ਵਿੱਚ ਧੁੱਪ ਦੇ ਵਿੱਚ ਅੰਦਰ ਸੌਂ ਜਾਂਦੇ ਨੇ ਤੇ 10 ਫੁੱਟ ਹੀ ਬਾਹਰ ਛੱਡਿਆ। ਬਾਹਰ ਇਹ ਆਪਣਾ ਕੇ ਗੋਹਾ ਗੂਹਾ ਕਰਦੇ ਨੇ, ਗੋਬਰ ਕਰਦੇ ਆ, ਪਿਸ਼ਾਬ ਕਰਦੇ ਆ, ਤੇ ਬਾਹਰ ਹੀ ਇਹਨਾਂ ਨੂੰ ਆਪਾਂ ਫੀਡ ਪਾਉਣੇ ਨੇ ਖੁਰਲੀਆਂ 'ਚ, ਤੇ ਬਾਹਰ ਹੀ ਇਹਨਾਂ ਦਾ ਪਾਣੀ ਦਾ ਸਿਸਟਮ ਹੈ।
ਠੀਕ ਹੈ ਜੀ।
ਇਦਾਂ ਤੁਸੀਂ ਫਾਰਮ ਦੀ ਲੇਆਊਟ ਤਿਆਰ ਕਰ ਸਕਦੇ ਹੋ ਤੇ ਉਹਨਾਂ ਨੂੰ ਖਾਨੇ ਬਣਾ ਕੇ ਉਮਰ ਦੇ ਅਕੋਰਡਿੰਗ ਰੱਖਣਾ ਹੈ। ਤੇ ਉਧਰ ਆਪਾਂ ਜਿਹੜੇ ਬਣਾਏ ਹੋਏ ਨੇ ਉਹ ਪ੍ਰੈਗਨੈਂਟ ਸੂਰੀਆਂ ਦੇ ਲਈ ਹੈ। ਉਹਦੇ ਵਿੱਚ ਸੂਰੀਆਂ ਤੇ ਉਹਦੇ ਨਾਲ ਬੱਚੇ ਨੂੰ ਮਾਵਾਂ ਜਿਹੜੀਆਂ ਉਹ ਦੁੱਧ ਪਿਆਉਂਦੀਆਂ। ਉਹਨਾਂ ਦੀ ਲੰਬਾਈ ਚੌੜਾਈ ਹੈਗੀ 10 ਬਾਏ 6 ਫੁੱਟ ਦਾ ਇੱਕ ਜਿਹੜਾ ਖਾਨਾ ਬਣਿਆ ਹੋਇਆ ਤੇ ਚਾਰ ਖਾਨੇ ਬਣੇ ਹੋਏ ਨੇ 10 ਬਾਏ 6 ਦਾ।
10 ਬਾਈ 6।
ਇਹ ਤੁਸੀਂ ਇਦਾਂ ਫਾਰਮ ਤਿਆਰ ਕਰ ਸਕਦੇ ਹੋ। ਬਾਕੀ ਵੀਰੇ ਇੱਕ ਗੱਲ ਇੱਥੇ ਧਿਆਨ 'ਚ ਰੱਖਿਓ ਤੁਸੀਂ, ਮੰਨ ਲਓ ਤੁਸੀਂ ਫਾਰਮ ਦੇ ਕਈ ਹੁੰਦੇ ਨੇ, ਆਪਾਂ ਮਾਡਰਨ ਫਾਰਮ ਬਣਾ ਗਏ ਤੇ ਮਾਡਰਨ ਫਾਰਮ ਦੇ ਚੱਕਰ 'ਚ ਉਹ ਕੈਂਚੀ ਵਾਲਾ ਸ਼ੈੱਡ ਬਣਾ ਲੈਂਦੇ ਆ। ਅਗਰ ਤੁਹਾਡੇ ਕੋਲੇ ਪੈਸੇ ਹੈਗੇ ਆ ਤਾਂ ਤਾਂ ਤੁਸੀਂ ਬਣਾ ਲਓ, ਕੋਈ ਦਿੱਕਤ ਨਹੀਂ, ਦੇਖਣ 'ਚ ਸੋਹਣਾ ਲੱਗਦਾ।
ਹੂੰ ਹੂੰ
ਅਗਰ ਤੁਹਾਡਾ ਬਜਟ ਘੱਟ ਹੈ, ਬਜਟ ਹੈਗਾ ਤੁਹਾਡਾ 3-4 ਲੱਖ ਦਾ, ਤਾਂ ਤੁਸੀਂ ਮੰਨ ਲਓ ਇਸ ਤਰ੍ਹਾਂ ਦਾ ਸ਼ੈੱਡ ਤਿਆਰ ਕਰਿਓ ਤੇ ਇਸ ਤਰ੍ਹਾਂ ਦੇ ਸ਼ੈੱਡ 'ਚ ਮੰਨ ਲਓ 1.5-2 ਲੱਖ ਖਰਚਾ ਆਉਂਦਾਗਾ।
ਹੂੰ
ਸ਼ੈੱਡ ਤੇ ਘੱਟ ਖਰਚਾ ਕਰਕੇ, ਸ਼ੈੱਡ ਤੇ ਖਰਚਾ ਘੱਟ ਕਰਕੇ ਤੇ ਵਧੀਆ ਮੈਪ ਦੀ ਲੇਆਊਟ ਤਿਆਰ ਕਰਕੇ ਤੁਸੀਂ ਜ਼ਿਆਦਾ ਖਰਚਾ ਕਰਿਓ ਜਾਨਵਰਾਂ ਤੇ, ਜਾਨਵਰ ਪਿਓਰ ਬਰੀਡ ਦੇ ਲਿਓ। ਤੇ ਜਾਨਵਰ ਲੈਣ ਤੋਂ ਤੁਸੀਂ ਇਹ ਗੱਲਾਂ ਦਾ ਧਿਆਨ ਰੱਖਿਓ, ਜਾਨਵਰ ਤੁਹਾਡੇ ਬਿਲਕੁਲ ਪਿਓਰ ਬਰੀਡ ਦੇ ਹੋਣੇ ਚਾਹੀਦੇ ਆ, ਉਹਨਾਂ ਤੇ ਕਿਤੇ ਵੀ ਸਰੀਰ ਤੇ ਕਾਲਾ ਦਾਗ ਨਹੀਂ ਹੋਣਾ ਚਾਹੀਦਾ। ਇਹ ਤੁਸੀਂ ਦੇਖ ਲਿਓ ਇੱਕ, ਜੇ ਕਾਲੇ ਦਾਗ ਹੋਣਗੇ ਮੰਨ ਲਓ ਉਹ ਪਿਓਰ ਯਾਰਕਸ਼ਾਇਰ ਨਹੀਂ, ਜਿੰਨੇ ਕਾਲੇ ਦਾਗ ਹੋਣਗੇ ਉਹਦੀ ਪਿਓਰਿਟੀ ਘਟਦੀ ਜਾਊਗੀ। ਇਹ ਛੋਟੀਆਂ-ਛੋਟੀਆਂ ਗੱਲਾਂ ਦਾ ਤੁਸੀਂ ਧਿਆਨ ਰੱਖ ਕੇ ਤੇ ਵਧੀਆ ਕੁਆਲਿਟੀ ਦੇ ਜਾਨਵਰ ਖਰੀਦ ਕੇ ਫਾਰਮ ਤਿਆਰ ਕਰੋਗੇ ਤੇ ਵੀਰੇ ਵਧੀਆ ਚੱਲੂਗਾ।
ਠੀਕ ਹੈ ਬਾਈ,
ਤੇ ਹੋਰ ਕੁਝ ਵੀਰੇ ਪੁੱਛਣਾ ਹੋਵੇ ਤਾਂ ਕੋਈ ਹੋਵੇ ਧਿਆਨ ਚ?
ਕੋਈ ਨਹੀਂ ਬਾਈ ਜੀ, ਫਿਰ ਮੈਂ ਤੁਹਾਡਾ ਕੰਟੈਕਟ ਨੰਬਰ ਲੈ ਲਿਆਗਾ।
ਹਾਂਜੀ ਹਾਂਜੀ,
ਅੱਗੇ ਤੋਂ ਜਦੋਂ ਮੈਂ ਕਰੂੰਗਾ ਤਿਆਰ ਤਾਂ ਬਿਲਕੁਲ ਤੁਹਾਡੀ ਰਾਏ ਦੇ ਨਾਲ ਹੀ ਚੱਲੂੰਗਾ।
ਤੇ ਇੱਕ ਵੀਰੇ ਟ੍ਰੇਨਿੰਗ ਜ਼ਰੂਰ ਲੈ ਲਿਓ, ਟ੍ਰੇਨਿੰਗ ਸਰਕਾਰੀ ਵੀ ਲੈ ਲਿਓ ਤੁਸੀਂ ਤੇ ਪ੍ਰਾਈਵੇਟ, ਟ੍ਰੇਨਿੰਗਾਂ ਦੋਨੇ ਮੈਟਰ ਕਰਦੀਆਂ।
ਸਰਕਾਰੀ ਲੈਣੀ ਕਿੱਥੋਂ ਹੈਗੀ ਹੈ?
ਸਰਕਾਰੀ ਆਪਣੇ ਤਾਂ ਆਪਣੇ ਬਠਿੰਡੇ ਜ਼ਿਲ੍ਹੇ 'ਚ ਹੀ ਹੁੰਦੀ ਆ, ਆਪਾਂ ਨੂੰ ਤਾਂ ਇੱਥੇ ਹੀ ਜੋ ਆਪਾਂ ਨੂੰ ਨਾ ਹੀ ਤਾਂ ਲੁਧਿਆਣੇ ਫਿਰੋਜ਼ਪੁਰ ਜਾਣ ਦੀ ਲੋੜ ਨਹੀਂ। ਬਠਿੰਡੇ ਕ੍ਰਿਸ਼ੀ ਵਿਗਿਆਨ ਕੇਂਦਰ ਆ ਜਿਹੜਾ ਪੁਲ ਕੋਲੇ ਆ, ਉੱਥੋਂ ਤੁਸੀਂ ਸਰਕਾਰੀ ਟ੍ਰੇਨਿੰਗ ਲੈ ਲਿਓ ਤੇ ਪ੍ਰਾਈਵੇਟ ਜਿਹੜੀ ਰੋਹਤਕ ਤੋਂ ਜਿੱਥੋਂ ਮੈਂ ਲੈਤੀ ਸੀ ਤੁਸੀਂ ਉੱਥੋਂ ਲੈ ਲਓ। ਸਰਕਾਰੀ ਵਾਲੀ ਫ੍ਰੀ ਆ, ਪ੍ਰਾਈਵੇਟ ਵਾਲੀ ਦੀ 10,000 ਫੀਸ ਹੈ। ਸਰਕਾਰੀ 'ਚ ਤੁਹਾਡਾ ਥਿਊਰੀਕਲ ਹੋ ਜਾਊਗਾ ਤੇ ਪ੍ਰਾਈਵੇਟ 'ਚ ਹੋ ਜਾਊਗਾ ਤੁਹਾਡਾ ਪ੍ਰੈਕਟੀਕਲ। ਟ੍ਰੇਨਿੰਗ ਬਹੁਤ ਜ਼ਿਆਦਾ ਮੈਟਰ ਕਰਦੀ ਹੈ, ਟ੍ਰੇਨਿੰਗ 'ਚ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ ਵੀ ਕਿਵੇਂ ਕਿਵੇਂ ਕਰਨਾ। ਤੇ ਬਾਕੀ ਨੇੜਿਓਂ ਪੈਂਦਾ, ਤੁਸੀਂ 10 ਕਿਲੋਮੀਟਰ ਦੂਰ ਆ ਆਪਣਾ, ਕੋਈ ਜਦੋਂ ਵੀ ਤੁਹਾਡਾ ਜੀ ਕੀਤਾ ਤੁਸੀਂ ਫਾਰਮ ਤੇ ਵਿਜ਼ਿਟ ਕਰ ਸਕਦੇ ਹੋ। ਬਾਕੀ ਕੋਈ ਮੇਰੀ ਹੈਲਪ ਦੀ ਲੋੜ ਪਈ ਤਾਂ ਤੁਹਾਡੇ ਕੋਲੇ ਕੰਟੈਕਟ ਨੰਬਰ ਹੈਗਾ ਤੇ ਫੋਨ ਕਰ ਸਕਦੇ ਹੋ।
ਜੀ ਜੀ।
ਠੀਕ ਹੈ ਵੀਰੇ, ਓਕੇ, ਤੇ ਬਾਕੀ ਫੋਨ ਤੇ ਕੋਈ ਜਦੋਂ ਹੀ ਕਰ ਲਿਓ, ਕੋਈ ਦਿੱਕਤ ਨਹੀਂ ਵੀਰੇ ਆਪਾਂ ਨੂੰ।
ਧੰਨਵਾਦ। ਠੀਕ ਹੈ, ਧੰਨਵਾਦ।
ਓਕੇ ਵੀਰੇ, ਓਕੇ,
ਧੰਨਵਾਦ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਵੀਰ ਜੀ ਕਿਸ ਤਰ੍ਹਾਂ ਨਵੇਂ ਬੰਦੇ ਨੂੰ ਪੂਰੇ ਡਿਟੇਲ ਦੇ ਨਾਲ ਇਨਫੋਰਮੇਸ਼ਨ ਦਿੰਦੇ ਨੇ ਤੇ ਜੋ ਵੀਰ ਜੀ ਨੇ ਕਾਪੀ ਦੇ ਉੱਪਰ ਨੋਟ ਡਾਊਨ ਕੀਤਾ, ਅਸੀਂ ਤੁਹਾਨੂੰ ਉਹ ਵੀ ਦਿਖਾਉਣ ਜਾ ਰਹੇ ਹੈਗੇ। ਆਪਣੇ ਕੋਡ ਵਰਡਾਂ ਦੇ ਹਿਸਾਬ ਦੇ ਨਾਲ ਵੀਰ ਜੀ ਨੇ ਸਾਰਾ ਕੁਝ ਜਿਹੜਾ ਉਹ ਕਾਪੀ ਦੇ ਉੱਪਰ ਨੋਟ ਡਾਊਨ ਕਰ ਲਿਆ ਹੈਗਾ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਵੀਡੀਓ ਲਾਈਕ ਕਰੋ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ। ਧੰਨਵਾਦ ਮੇਰੇ ਦੋਸਤੋ।